ਫਤਿਹ।
ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੇ ਵਿੱਚ ਇੱਕ ਗੱਲ ਬੜੀ ਮੈਨੂੰ ਭੈੜੀ ਵੀ ਲੱਗੀ ਕਿ ਇੱਕ ਲੀਡਰ ਇਹ ਕਹਿ ਰਿਹਾ ਹੈ ਕਿ ਜੀ ਹੱਥ ਖੜੇ ਕਰਕੇ ਭਾਈ ਅੰਮ੍ਰਿਤਪਾਲ ਨੇ ਸਰੈਂਡਰ ਕਰਤਾ। ਹਰ ਇੱਕ ਉਹਨੂੰ ਮੇਰੇ ਦੇਖਣ 'ਚ ਹਿਸਟਰੀ ਬਾਰੇ ਜ਼ਿਆਦਾ ਗੌਰ ਨਾਲ ਵੇਖਿਆ ਨਹੀਂ। ਹਰ ਲੜਾਈ ਦਾ ਹਰ ਕਿਤੇ ਨਾ ਕਿਤੇ ਕੋਈ ਸੋਲਵ ਪ੍ਰੋਬਲਮ ਸੋਲਵ ਹੁੰਦੀ ਹੈ, ਕੋਈ ਢੰਗ ਹੁੰਦੇ ਨੇ, ਹਰ ਚੀਜ਼ ਇੱਕੋ ਥਾਂ ਤੇ ਨਹੀਂ ਵਰਤੀ ਜਾਂਦੀ। ਸਤਾਰਾਂ ਸੌ ਚਾਲੀ ਤੋਂ ਪੰਜਾਹ ਦੇ ਦਰਮਿਆਨ ਜਦੋਂ ਮਾਝੇ ਦੇ ਵਿੱਚ ਅਫਗਾਨ ਦਾ ਹਮਲਾ ਹੁੰਦਾ ਸੀ ਤਾਂ ਮਾਝੇ ਇਲਾਕੇ ਦੇ ਜਿੰਨੇ ਸਿੱਖ ਸੀ, ਜਦੋਂ ਕਟਾਵੜ ਤੋਂ ਬਾਅਦ ਗੁਰਦਾਸਪੁਰ ਦੇ ਜੰਗਲਾਂ ਚਲੇ ਜਾਂਦੇ ਸੀ ਤੇ ਮਾਲਵੇ ਦੇ ਲੋਕ ਜਿਹੜੇ ਸੀ ਉਹ ਬੀਕਾਨੇਰ ਚਲੇ ਜਾਂਦੇ ਸੀ, ਤੇ ਜਦੋਂ ਵਾਪਸ ਫੌਜ ਆਉਂਦੀ ਸੀ, ਚਲੇ ਜਾਂਦੀ ਸੀ, ਤਾਂ ਵਾਪਸ ਜੰਗਲ ਤੋਂ ਤੇ ਬੀਕਾਨੇਰ ਤੋਂ ਆ ਕੇ ਉਹਨਾਂ ਦੇ ਫੇਰ ਹਮਲੇ ਕਰਦੇ ਸੀ। ਹਰਮੰਦਰ ਸਾਹਿਬ ਤੇ ਜਿੰਨੇ ਹਮਲੇ ਹੁੰਦੇ ਨੇ ਤਾਂ ਸਿੱਖਾਂ ਨੂੰ ਕਈ ਵਾਰ ਹਰਮੰਦਰ ਸਾਹਿਬ ਛੱਡ ਕੇ ਉੱਥੋਂ ਜਾਣਾ ਵੀ ਪਿਆ, ਕਿਉਂਕਿ ਅਫਗਾਨ ਨੁਕਸਾਨ ਬਹੁਤ ਕੀਤਾ ਸੀ, ਉਹਨੇ ਪੰਜਾਹ ਪੰਜਾਹ ਹਜ਼ਾਰ ਇੱਕ ਦਿਨ 'ਚ ਸਿੱਖ ਮਾਰਿਆ ਸੀ। ਸੋ ਹਰ ਲੜਾਈ ਦਾ ਇੱਕ ਪਹਿਲੂ ਅਲੱਗ ਹੁੰਦਾ ਹੈ, ਜ਼ਰੂਰੀ ਨਹੀਂ ਹੁੰਦਾ
ਬਾਅਦ ਵਰਤਾਇਓ, ਬਾਅਦ ਵਰਤਾਇਓ।
ਜ਼ਰੂਰੀ ਨਹੀਂ ਹੁੰਦਾ ਕਿ ਹਰ ਲੜਾਈ ਦੇ ਵਿੱਚ ਗੋਲੀ ਹੀ ਖਾਣੀ ਹੈ, ਇਹ ਕੋਈ ਸਿਆਣਪ ਨਹੀਂ ਹੁੰਦੀ ਹੁੰਦੀ। ਕਈ ਵਾਰ ਕੌਮ ਨੂੰ ਬੜੀਆਂ ਚੀਜ਼ਾਂ ਨੇ ਜਿਹੜੀਆਂ ਵਾਪਸ ਆਉਣਾ ਪੈਂਦਾ ਹੈ। ਇਹ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਨਹੀਂ, ਮੇਰੇ ਦੇਖਣ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ। ਤੁਸੀਂ ਹੋਰ ਪਿੱਛੇ ਜਾਓਗੇ ਤਾਂ ਸਤਾਰਾਂ ਸੌ ਸਤਾਹਠ ਦੇ ਅੰਦਰ ਬਾਰਾਂ ਮਿਸਲਾਂ ਦਾ ਰਾਜ ਆਉਂਦਾ ਹੈ, ਜੋ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਆਉਂਦਾ ਹੈ। ਉਹਨਾਂ 'ਚੋਂ ਭੰਗੀ ਮਿਸਲ ਜਿਹਨੇ ਬੜਾ ਜ਼ਿਆਦਾ ਨੁਕਸਾਨ ਕੀਤਾ ਅੰਮ੍ਰਿਤਸਰ ਏਰੀਏ ਦਾ, ਤਾਂ ਲੋਕਾਂ ਨੇ ਬੇਨਤੀ ਕੀਤੀ ਮਹਾਰਾਜਾ ਰਣਜੀਤ ਸਿੰਘ ਨੂੰ ਕਿ ਤੁਸੀਂ ਆ ਕੇ ਰਾਜ ਸੰਭਾਲੋ। ਦੇਖੋ, ਬਾਰਾਂ ਮਿਸਲਾਂ ਨੂੰ ਇਕੱਠਾ ਕਰਨ ਵਾਲਾ ਇੱਕੋ ਹੀ ਬਾਦਸ਼ਾਹ ਆਇਆ। ਬਾਰਾਂ ਮਿਸਲਾਂ ਇਕੱਠਾ ਇਕੱਠੀਆਂ ਕਰਕੇ ਚਾਲੀ ਤੋਂ ਪੰਜਾਹ ਸਾਲ ਰਾਜ ਹੋਇਆ, ਜਿਹਨੂੰ ਅੰਗਰੇਜ਼ ਨੇ ਲਿਖਿਆ ਕਿ ਇਹੋ ਜਿਹਾ ਰਾਜ ਧਰਤੀ ਤੇ ਨਹੀਂ ਆਉਣਾ। ਅੰਗਰੇਜ਼ ਨੇ ਆਪਦੀ ਲਿਖਤ ਦੇ ਵਿੱਚ ਲਿਖਿਆ ਕਿ ਇਹੋ ਜਿਹੀ ਡਿਸਪਲਿਨ ਫੌਜ ਦੇ ਅੰਦਰ, ਇਹੋ ਜਿਹੀ ਇੰਗਲਿਸ਼, ਇਹੋ ਜਿਹੇ ਉੱਥੇ ਸਟੂਡੈਂਟ ਸ਼ਾਇਦ ਯੂਰਪ ਦੀ ਕੰਟਰੀ 'ਚ ਵੀ ਨਹੀਂ ਸੀ। ਉਹਨੇ ਇੰਨੀ ਸਿਫਤ ਕੀਤੀ ਸੀ। ਕਈ ਵਾਰ ਇੱਕ ਆਦਮੀ ਦੇ ਵਾਪਸ ਆਉਣ ਦੇ ਨਾਲ ਸ਼ਾਇਦ, ਮੈਂ ਸ਼ਾਇਦ ਨਹੀਂ ਯਾਰ ਪੱਕਾ ਹੀ ਲਾਓ, ਤੇ ਮੈਨੂੰ ਲੱਗਦਾ ਕਿ ਪੰਜਾਬ ਦੁਬਾਰਾ ਜਿਹੜਾ ਸਾਡਾ ਜਥੇਦਾਰ ਕਰਤਾਰ ਸਿੰਘ ਝੱਬਰ ਵਾਲਾ ਪੰਜਾਬ ਉੱਨੀ ਸੌ ਇੱਕੀ ਬਾਈ ਵਾਲਾ ਫੇਰ ਆ ਜੇ, ਫੇਰ ਉਹੀ ਅਕਾਲੀ ਦਲ ਆ ਜੇ ਜਿਹਨੇ ਉੱਨੀ ਸੌ ਛਿਆਹਠ ਤੱਕ ਹਿੰਦੁਸਤਾਨ ਨੂੰ ਦੱਸ ਦਿੱਤਾ ਸੀ ਕਿ ਪੰਜਾਬ ਕੀ ਹੈ। ਉਸ ਦੇ ਵਿੱਚ ਅੰਗਰੇਜ਼ਾਂ ਨੂੰ ਵੀ ਪਤਾ ਲੱਗਿਆ ਸੀ ਕਿ ਪੰਜਾਬ ਕੀ ਹੈ। ਦੇਖੋ, ਇੰਨੀਆਂ ਮੁਸੀਬਤਾਂ ਆਈਆਂ ਗੁਰੂ ਕੇ ਬਾਗ ਦੇ ਮੋਰਚੇ ਦੇ ਅੰਦਰ ਅੰਗਰੇਜ਼ ਦੀ ਵਾਈਫ ਉਹ ਲਿਖਦੀਆਂ ਨੇ, ਕਹਿੰਦੇ ਅਸੀਂ ਡੇਲੀ ਈਸਾ ਮਸੀਹ ਸੂਲੀ ਤੇ ਚੜ੍ਹਦੇ ਵੇਂਹਦੇ ਸੀ, ਇੰਨੇ ਤਸ਼ੱਦਦ ਹੋਏ ਨੇ ਗੁਰੂ ਕੇ ਬਾਗ ਦੇ ਮੋਰਚੇ ਦੇ ਅੰਦਰ। ਜੈਤੋ ਦਾ ਮੋਰਚਾ ਆਉਂਦਾ ਹੈ, ਜੈਤੋ ਦੇ ਮੋਰਚੇ ਡੇਢ ਸੌ ਆਦਮੀ ਇੱਕੋ ਦਿਨ ਮਾਰਿਆ ਜਾਂਦਾ ਹੈ। ਤਾਂ ਇਹ ਸਾਡੀ ਜਿਹੜੀ ਹੈ ਲਾਸਟ ਲਾਈਫ ਹੈ, ਜਿਹੜੀ ਸਾਡਾ ਪਾਸਟ ਹੈ। ਪਰ ਇਹਨੂੰ ਖਤਮ ਕਿਹਨੇ ਕੀਤਾ? ਐਸ ਅਖੌਤੀ ਅਕਾਲੀ ਦਲ ਨੇ, ਜਿਹਨੂੰ ਅਸੀਂ ਆਪਦਾ ਸਮਝਿਆ ਪਰ ਉਹ ਸਾਡੇ ਆਪਦੇ ਨਹੀਂ ਸੀ। ਉਹਨਾਂ ਨੇ ਸਾਨੂੰ ਬਰਬਾਦ ਕੀਤਾ, ਸਾਡਾ ਜਿਹੜਾ ਸਟਰਕਚਰ ਸੀ ਸਾਰਾ ਉਹਨਾਂ ਨੇ ਤਹਿਸ ਨਹਿਸ ਕਰਕੇ ਰੱਖ ਦਿੱਤਾ। ਸੋ ਮੇਰੀ ਇਹ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਮੇਰੇ ਦੇਖਣ 'ਚ ਇੱਕ ਬਹੁਤ ਵੱਡੀ ਚੀਜ਼ ਬਣੇਗੀ ਪੰਜਾਬ ਦੇ ਅੰਦਰ। ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਅਸੀਂ ਉਸੇ ਤਰ੍ਹਾਂ ਜਿੱਤਾਂਗੇ। ਦੇਖੋ, ਇੰਡੀਆ ਦੇ ਅੰਦਰ ਕਰਨਾਟਕਾ, ਤਾਮਿਲ, ਉਧਰ ਬੰਗਾਲ ਸਾਈਡ ਤੇ ਮਮਤਾ ਬੈਨਰਜੀ, ਉਹ ਉਹ ਸਟੇਟਾਂ ਨੇ, ਉਹਨਾਂ ਦੇ ਉਹ ਮੁੱਖ ਮੰਤਰੀ ਨੇ ਜਿਹੜੇ ਆਪਦੀ ਸਟੇਟ ਦੀ ਗੱਲ ਕਰਦੇ ਨੇ। ਉਹ ਸਟੇਟ ਦੇ ਵਿੱਚ ਇੰਡੀਅਨ ਗਵਰਨਮੈਂਟ ਨੇ ਪਿੱਛੇ ਜਿਹੇ ਇੱਕ ਰੇਡ ਕੀਤੀ, ਜਦੋਂ ਰੇਡ ਕੀਤੀ ਤੇ ਮਮਤਾ ਬੈਨਰਜੀ ਨੇ ਉਹਨਾਂ ਦੀ ਅਰੈਸਟ ਪਾ ਦਿੱਤੀ। ਇਹਨੂੰ ਕਹਿੰਦੇ ਨੇ ਮੁੱਖ ਮੰਤਰੀ ਕਿਸੇ ਸਟੇਟ ਦਾ। ਕਰਨਾਟਕਾ ਦੇ ਤਾਮਿਲ ਦੇ ਮੁੱਖ ਮੰਤਰੀਆਂ ਨੇ ਪਿੱਛੇ ਜਿਹੇ ਇੱਕ ਗੱਲ, ਸੌਰੀ, ਉੱਥੋਂ ਦੇ ਲੀਡਰਾਂ ਨੇ ਇੱਕ ਗੱਲ ਕਹੀ ਕਿ ਸਾਨੂੰ ਇੰਡੀਅਨ ਫਲੈਗ ਅਸੀਂ ਲਾਈਕ ਨਹੀਂ ਕਰਦੇ। ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਲਿਖ ਕੇ ਦਿੱਤਾ ਕਿ ਸਾਨੂੰ ਇੰਡੀਅਨ ਝੰਡਾ ਜਿਹੜਾ ਸਾਨੂੰ ਪਸੰਦ ਨਹੀਂ। ਪਰ ਕਿਸੇ ਦੀ ਹਿੰਮਤ ਨਹੀਂ ਪਈ ਉਹਨਾਂ ਨੂੰ ਅੱਤਵਾਦੀ ਲਿਖਦੇ ਤੇ ਉਹਨਾਂ ਨੂੰ ਵੱਖਵਾਦੀ ਲਿਖਦੇ। ਕਾਰਨ ਕੀ? ਉੱਥੋਂ ਦੇ ਲੀਡਰਾਂ ਦੀ ਜ਼ਮੀਰ ਚੰਗੀ, ਉਹ ਜਾਗਦੀ ਜ਼ਮੀਰ ਵਾਲੇ ਨੇ। ਹਿੰਦੁਸਤਾਨ ਦੀ ਹਕੂਮਤ ਨੂੰ ਹਿੰਮਤ ਨਹੀਂ ਪਈ ਕਿ ਉਹਨਾਂ ਸਟੇਟਾਂ ਦੇ ਉਲਟ ਕੋਈ ਬੋਲ ਜੇ। ਪਰ ਸਾਡੇ ਕੀ ਹੈ, ਭਾਈ ਅੰਮ੍ਰਿਤਪਾਲ ਦੋ ਲਫ਼ਜ਼ ਕੁਛ ਇੰਨੇ ਵੀ ਮਾੜੇ ਵੀ ਨਹੀਂ ਬੋਲੇ, ਤਾਂ ਰਾਜਾ ਵੜਿੰਗ ਕਹਿੰਦਾ ਸੀ ਵਿਧਾਨ ਸਭਾ 'ਚ ਕਿ ਇਹਨੂੰ ਸਾਨੂੰ ਸਾਨੂੰ ਟਾਈਮ ਦੇ ਦਿਓ, ਇਹਨਾਂ ਦੇ ਵਕੀਲਾਂ ਦੇ ਆਈਐਸਆਈ ਨਾਲ ਸੰਬੰਧ ਨੇ। ਤੇ ਬਿਕਰਮਜੀਤ ਮਜੀਠੀਆ ਕਹਿੰਦਾ ਸੀ ਸਾਨੂੰ ਦੋ ਦਿਨ ਦੇ ਦਿਓ। ਦੇਖੋ ਲੀਡਰ ਕਿਹੋ ਜਿਹੇ ਨੇ। ਜਦੋਂ ਵੇਖਿਆ ਕਿ ਭਾਈ ਅੰਮ੍ਰਿਤਪਾਲ ਦੀ ਚੜ੍ਹਤ ਹੈ, ਇਲੈਕਸ਼ਨਾਂ 'ਚ ਨਹੀਂ ਆ ਰਿਹਾ, ਕਹਿੰਦੇ ਅਸੀਂ ਇਹਦੀ ਸਪੋਰਟ ਕਰਦੇ ਆ। ਜਦੋਂ ਇਲੈਕਸ਼ਨ ਲੜ ਰਿਹਾ ਹੈ, ਫਿਰ ਪਤਾ ਲੱਗਾ ਸਾਡੀ ਪ੍ਰੋਬਲਮ ਹੈ, ਛਾਲ ਮਾਰ ਕੇ ਦੂਜੀ ਸਾਈਡ ਤੇ ਚਲੇ ਗਏ। ਇਹ ਲੀਡਰ ਹੁੰਦੇ ਨੇ ਕਿਸੇ ਕੌਮ ਦੇ, ਇਹ ਕੱਲ੍ਹ ਨੂੰ ਤੁਹਾਡੇ ਨਾਲ ਖੜੋਣਗੇ। ਸੋ ਇਹ ਲੀਡਰ ਜਿਹੜੇ ਨੇ ਪਰਛਾਵੇਂ ਵਾਂਗੂ ਨੇ, ਕਦੋਂ ਮਰਜ਼ੀ ਢਲ ਜਾਂਦੇ ਨੇ। ਸਾਨੂੰ ਇਹੋ ਜਿਹੇ ਲੀਡਰ ਨਹੀਂ ਚਾਹੀਦੇ। ਮੈਂ ਇੰਡੀਅਨ ਗਵਰਨਮੈਂਟ ਨੂੰ ਇਹਨਾਂ ਦੀਆਂ ਉਦਾਹਰਨਾਂ ਹੀ ਦੇ ਕੇ ਦੱਸ ਰਿਹਾ ਕਿ ਤੁਹਾਡੀਆਂ ਜਿਹੜੀਆਂ ਉੱਪਰਲੀਆਂ ਸਟੇਟ ਨੇ, ਸ਼ਾਇਦ ਸਾਡੇ ਲੀਡਰ ਵੀ ਇਹੋ ਜਿਹੇ ਆ ਜਾਣ। ਮੇਰੇ ਵੇਖਣ 'ਚ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੀਦਾ ਹੈ। ਸਾਡੀ ਸਟੇਟ ਦਾ ਲੀਡਰ ਹੋਵੇ, ਸਾਡੇ ਮੁੱਖ ਮੰਤਰੀ ਵੀ ਆਪਦੇ ਹੋਣ, ਆਪਦੀ ਕੌਮ ਦੇ ਹੋਣ ਤੇ ਆਪਦੀ ਗੱਲ ਕਰਨ। ਸੋ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਆਹ ਮੌਕਾ ਇੱਕ ਵਾਰ ਮਿਲਣਾ, ਦੁਬਾਰਾ ਤੁਹਾਨੂੰ ਨਹੀਂ ਮਿਲਣਾ। ਕੋਈ ਪਤਾ ਨਹੀਂ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਤੁਹਾਡਾ ਇਲਾਕਾ ਤੋੜ ਕੇ ਕਿਸੇ ਹੋਰ ਸ਼ਹਿਰ ਦੇ ਨਾਲ ਲਾ ਦਿੱਤਾ ਜਾਵੇ, ਕਿਉਂਕਿ ਹਿੰਦੁਸਤਾਨ ਨੂੰ ਪਤਾ ਹੈ ਕਿ ਆਹ ਸਿੱਖ ਸੀਟ ਹੈ।
ਇਸ ਤੋਂ ਅੱਗੇ ਜੇ ਕਿਸੇ ਵੱਡੇ ਸ਼ਹਿਰ ਨਾਲ ਜੋੜਤਾ, ਤੁਹਾਡੀ ਗਿਣਤੀ ਘਟ ਜੇਗੀ। ਸੋ ਮੇਰੀ ਬੇਨਤੀ ਹੈ, ਮੌਕੇ ਨੂੰ ਗਵਾਓ ਨਾ ਤੇ ਜਿਹੜੀ ਵੋਟ ਵੱਧ ਤੋਂ ਵੱਧ ਪਾ ਕੇ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਮੇਰੇ ਦੇਖੇ 'ਚ। ਇੰਨਾ ਮੈਂ ਕਹਿੰਦਾ ਹਾਂ, ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।